ਹੈਲੋ ਜੀ, ਹੋਪ ਸਾਰੇ ਤੁਸੀਂ ਠੀਕ ਹੋਵੋਗੇ। ਅੱਜ ਇਸ ਟਾਈਮ ਤੇ ਸਵਾ ਬਾਰਾਂ ਹੋ ਚੁੱਕੇ ਨੇ ਤੇ ਮੈਂ ਇਹ ਰਿਕਾਰਡ ਕਰ ਰਹੀ ਹਾਂ। ਅਸਲ ਵਿੱਚ ਅੱਜ ਥੋੜ੍ਹੀ ਇਮੋਸ਼ਨਲ ਰਹੀ ਹਾਂ ਤੇ ਹੁਣ ਨੀਂਦ ਵੀ ਨਹੀਂ ਆ ਰਹੀ। ਉੱਤੋਂ ਮੈਂ ਚਾਹ ਵੀ ਪੀ ਚੁੱਕੀ ਹਾਂ ਤੇ ਪਤਾ ਨਹੀਂ ਕਦੋਂ ਆਏਗੀ, ਬਟ ਸਵੇਰੇ ਪੰਜ ਵਜੇ ਉੱਠਣਾ ਵੀ ਆ, ਸੋ let's see, ਵੇਖੋ ਪਤਾ ਨਹੀਂ ਕੀ ਹੁੰਦਾ। ਪਰ ਅੱਜ ਇਹ ਵੇਖੋ, ਮੈਂ ਇੱਕ ਹੱਥ 'ਤੇ ਨੇਲ ਪੇਂਟ ਲਗਾਈ ਸੀ। ਮੈਨੂੰ ਇਹ ਵੀ ਨਹੀਂ ਯਾਦ ਕਿ ਮੈਂ ਲਾਸਟ ਟਾਈਮ ਕਦੋਂ ਲਗਾਈ। ਵਧੀਆ ਲੱਗਾ ਪਰ ਇੰਨੇ ਟਾਈਮ ਬਾਅਦ ਲਗਾ ਕੇ। ਮੈਂ ਡਰੋਰ ਕਰ ਰਹੀ ਸੀਗੀ ਕਲੀਨ ਤੇ ਮੈਨੂੰ ਉੱਥੇ ਮਿਲੀ ਤੇ ਮੈਂ ਲਗਾ ਲਈ, ਤੇ ਜਦੋਂ ਮੈਂ ਆਪਣੇ ਬੇਟੇ ਨੂੰ ਵਿਖਾਈ ਤਾਂ ਉਹ ਬੜਾ ਖੁਸ਼ ਹੋਇਆ। ਮੇਰੇ ਹਸਬੈਂਡ ਵੀ ਬੜੇ ਖੁਸ਼ ਹੋਏ। ਤੇ ਮੇਰੇ ਬੇਟੇ ਦਾ ਇਹ ਸੀਗਾ ਰਿਐਕਸ਼ਨ ਕਿ ਉਹ ਕਹਿੰਦਾ, "ਮੰਮਾ, ਤੁਸੀਂ ਰੋਜ਼ ਹੀ ਮਹਿੰਦੀ, ਸੋਰੀ, ਨੇਲ ਪੇਂਟ ਲਗਾ ਕੇ ਰੱਖਿਆ ਕਰੋ।" ਬੜਾ ਹੈਪੀ ਹੋਇਆ ਵੇਖ ਕੇ। ਤੇ ਫਿਰ ਮੈਂ ਡਿਸਾਈਡ ਕੀਤਾ ਕਿ ਚਲੋ, ਮੈਂ ਇੰਡੀਅਨ ਗਰੋਸਰੀ ਗਈ ਸੀਗੀ ਤੇ ਮੈਂ ਮਹਿੰਦੀ ਵੀ ਲੈ ਲਵਾਂ, ਮਹਿੰਦੀ ਲਗਾਉਂਗੀ ਘਰ ਜਾ ਕੇ, ਬਟ ਟਾਈਮ ਨਹੀਂ ਮਿਲਿਆ। ਤੇ ਹੁਣ ਰਾਤ ਦੇ ਸਵਾ ਬਾਰਾਂ ਵਜੇ ਮੈਨੂੰ ਟਾਈਮ ਮਿਲਿਆ ਤੇ ਇੱਧਰ ਦੇਖੋ, ਮੇਰੇ ਬੇਟੇ ਨੇ ਮਹਿੰਦੀ ਲਗਾਈ। ਮੈਂ ਉਸੇ ਟਾਈਮ ਕਲੀਨ ਕਰ ਦਿੱਤੀ, ਬਟ ਸਟਿਲ ਕਲਰ ਇੰਨਾ ਚੜ੍ਹ ਗਿਆ। ਤੇ ਜਦੋਂ ਮੈਂ ਹੁਣ ਮਹਿੰਦੀ ਲਗਾਉਣ ਲੱਗੀ, ਮੈਂ ਅਸਲ ਵਿੱਚ ਮੈਂ ਸੋਚਿਆ ਸੀਗਾ ਕਿ ਮੈਂ ਇਹਦੇ ਉੱਤੇ ਹੀ ਮਹਿੰਦੀ ਲਗਾ ਲੂੰਗੀ, ਬਟ ਹੁਣ ਜਦੋਂ ਮੈਂ ਲਗਾਉਣ ਲੱਗੀ ਤਾਂ ਮੇਰਾ ਦਿਲ ਨਹੀਂ ਕੀਤਾ ਤੇ ਮੈਂ ਆਪਣੇ ਹੱਥ ਦੇ ਦੂਸਰੀ ਸਾਈਡ 'ਤੇ ਲਗਾ ਰਹੀ ਹਾਂ ਹੁਣ। ਮੈਂ ਕੋਈ ਪ੍ਰੋਫੈਸ਼ਨਲ ਮਹਿੰਦੀ ਵਾਲੀ ਨਹੀਂ ਹੈਗੀ, ਮੈਨੂੰ ਕੁਛ ਮਤਲਬ ਐਵਰੇਜ we I think ਨਹੀਂ ਹੋਊਗੀ, ਬਟ ਅੱਜ ਵੈਸੇ ਹੀ ਦਿਲ ਕੀਤਾ ਤੇ ਮੈਂ ਲਗਾਉਣ ਲੱਗ ਗਈ। ਮੈਨੂੰ ਇੰਨਾ ਤਿਆਰ ਹੋਣ ਦਾ, ਸਜਣ ਸਵਰਨ ਦਾ ਇੰਨਾ ਜ਼ਿਆਦਾ ਸ਼ੌਂਕ ਨਹੀਂ ਹੈਗਾ, ਬਟ ਅੱਜ ਪਤਾ ਨਹੀਂ ਕਿਉਂ ਅੱਜ ਵਧੀਆ ਲੱਗ ਰਿਹਾ। ਬੜੇ ਟਾਈਮ ਬਾਅਦ ਮੈਂ ਇਸ ਸ਼ਾਇਦ ਇਹ ਚੀਜ਼ਾਂ ਕਰ ਰਹੀ ਹਾਂ ਤਾਂ ਕਰਕੇ। ਪਰ ਹੁਣ ਬਾਰਾਂ ਵੱਜ ਚੁੱਕੇ, ਮੈਨੂੰ ਇਹ ਡਰ ਲੱਗ ਰਿਹਾ ਕਿ ਕਿਤੇ ਇਹ ਨਾ ਹੋਵੇ ਮੈਂ ਸੂਟ ਪਾ ਕੇ ਤੇ ਮੇਕਅਪ ਕਰਕੇ ਵੀ ਬੈਠ ਜਾਵਾਂ। ਬਟ ਨਹੀਂ, ਨਹੀਂ ਕਰਨਾ ਇਹ ਕੁਛ, ਕਿਉਂਕਿ ਸਵੇਰੇ ਉੱਠਣਾ ਵੀ ਆ, ਜੋਬ 'ਤੇ ਵੀ ਜਾਣਾ ਵਾ, ਬੱਚਿਆਂ ਨੂੰ ਵੀ ਸਕੂਲ ਭੇਜਣਾ, ਹਸਬੈਂਡ ਨੂੰ ਵੀ ਕੰਮ 'ਤੇ ਭੇਜਣਾ, ਆਪ ਵੀ ਜਾਣਾ ਤੇ ਲੰਚ ਵੀ ਬਣਾ ਕੇ ਜਾਣਾ। ਬਹੁਤ ਕੰਮ ਨੇ ਕਰਨ ਵਾਲੇ। ਅਸਲ ਵਿੱਚ ਇਹ ਸਭ ਕਰਨ ਦਾ ਰੀਜ਼ਨ ਇਹ ਸੀਗਾ ਕਿ ਜਿਵੇਂ ਅੱਜ ਮੈਂ ਦੱਸਿਆ ਕਿ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਸੀਗੀ, ਤੇ ਇਹ ਸਭ ਕਰਨ ਦੇ ਨਾਲ ਮੈਨੂੰ ਬਹੁਤ ਵਧੀਆ ਫੀਲ ਹੋਇਆ। ਜਿਵੇਂ ਕਿ ਲੈ ਲਓ ਇੱਕ ਥੈਰੇਪੀ ਸੀਗੀ ਇਹ ਮੇਰੇ ਲਈ। ਤੇ ਇਸ ਟਾਈਮ 'ਤੇ ਹੁਣ ਮੇਰਾ ਮੂਡ ਬਹੁਤ ਵਧੀਆ। ਅਸਲ ਵਿੱਚ ਕਈ ਵਾਰੀ ਦਿਲ ਨਹੀਂ ਲੱਗਦਾ ਇੱਥੇ ਨਾ, ਜਿਵੇਂ ਮੈਨੂੰ ਅੱਠ ਸਾਲ ਹੋ ਗਏ ਨੇ ਮੈਂ ਇੰਡੀਆ ਨਹੀਂ ਗਈ, ਤੇ ਕਈ ਵਾਰੀ ਮੂਡ ਆਫ ਹੋ ਜਾਂਦਾ, ਤੇ ਤਾਂ ਕਰਕੇ ਜਸਟ ਅੱਜ ਵੀ ਕੁਛ ਐਵੇਂ ਸੀਗਾ। ਤੇ ਹੁਣ ਬਿਲਕੁਲ ਠੀਕ ਹੈ, ਮੈਂ ਹੈਪੀ ਹਾਂ।
ਐਕਚੁਅਲੀ ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਪੰਜਾਬੀ ਬਹੁਤ ਜ਼ਿਆਦਾ ਘੱਟ ਨੇ ਅਤੇ ਮੇਰੀ ਫੈਮਿਲੀ ਵੀ ਇੱਥੇ ਨਹੀਂ ਆ, ਉਹ ਸਾਰੇ ਮੈਲਬਨ ਨੇ, ਅਤੇ ਤਾਂ ਕਰਕੇ ਕਈ ਵਾਰੀ ਜ਼ਿਆਦਾ ਮੂਡ ਆਫ ਹੋ ਜਾਂਦਾ। ਮੈਨੂੰ ਪਤਾ ਮੇਬੀ ਮੈਨੂੰ ਚੰਗੀ ਤਰ੍ਹਾਂ ਵੀਡੀਓ ਨਹੀਂ ਬਣਾਉਣੀ ਆਉਂਦੀ ਜਾਂ ਮੈਂ ਕੁਛ ਵੀ ਲੈ ਲਓ, ਜਿਵੇਂ ਬਿਲਕੁਲ ਨਿਊ ਆ ਮੈਂ ਅਤੇ ਨਹੀਂ ਮੇਰੀ ਇੰਨੀ ਲਾਈਕ ਕਰਦੇ ਹੋਣਗੇ, ਤਾਂ ਹੀ ਕੋਈ ਅਜੇ ਤੱਕ ਕੋਈ ਸਬਸਕ੍ਰਾਈਬਰ ਜਾਂ ਕੁਛ ਵੀ ਨਹੀਂ ਹੈਗਾ। ਬਟ ਮੈਨੂੰ ਵਧੀਆ ਲੱਗਦਾ ਕਿ ਮੈਨੂੰ ਐਂ ਲੱਗਦਾ ਕਿ ਮੈਨੂੰ ਬੜੇ ਜਾਣੇ ਸੁਣਦੇ ਪਏ ਆ। ਮੈਨੂੰ ਫੀਲ ਹੁੰਦਾ ਐਵੇਂ ਕਿ ਜਿਵੇਂ ਮੈਨੂੰ ਬੜੇ ਜਾਣੇ ਸੁਣਦੇ ਪਏ, ਮੈਂ ਬੜੇ ਜਾਣਿਆਂ ਨੂੰ ਆਪਣੀ ਗੱਲ ਦੱਸਦੀ ਪਈ ਹਾਂ ਜਾਂ ਵਿਖਾਉਂਦੀ ਪਈ ਹਾਂ। ਵਧੀਆ ਲੱਗਦਾ ਕਿਉਂਕਿ ਮੈਂ ਉਵੇਂ ਰੀਅਲ ਲਾਈਫ ਵਿੱਚ ਕੋਈ ਮੇਰੀ ਫਰੈਂਡ ਨਹੀਂ ਹੈਗੀ, ਕਿਸੇ ਨਾਲ ਮੈਂ ਕੋਈ ਗੱਲ ਵੀ ਨਹੀਂ ਕਰਦੀ। ਆਪਣੇ ਆਪ 'ਚ ਰਹਿਣਾ ਮੈਨੂੰ ਜ਼ਿਆਦਾ ਵਧੀਆ ਲੱਗਦਾ। ਬਟ ਕਈ ਵਾਰੀ ਹੁੰਦਾ ਨਾ ਕਿ ਦਿਲ ਕਰਦਾ ਨਹੀਂ ਆਪਾਂ ਕਿਸੇ ਨਾਲ ਗੱਲ ਕਰੀਏ, ਅਤੇ ਮੈਨੂੰ ਲੱਗਦਾ ਕਿ ਇਹ ਮੇਰੇ ਲਈ ਬੈਸਟ ਵੇ ਆ ਕਿ ਮੈਂ ਇਹਦੇ ਥਰੂ ਆ ਜਿਹੜਾ ਮੈਂ ਇੰਨੇ ਜਾਣਿਆਂ ਨਾਲ ਗੱਲ ਕਰ ਰਹੀ, ਕੋਈ ਤਾਂ ਸੁਣਦਾ ਹੀ ਹੋਏਗਾ ਨਾ ਮੇਰੀ ਗੱਲ। ਇਹ ਵੇ ਮੈਨੂੰ ਬੈਸਟ ਇਸ ਲਈ ਲੱਗਦਾ ਕਿ ਇੱਥੇ ਮੈਨੂੰ ਕੋਈ ਨਹੀਂ ਜਾਣਦਾ, ਕਿਉਂਕਿ ਮੈਂ ਇਹ ਚੈਨਲ ਬਣਾਇਆ ਬਟ ਕਿਸੇ ਨੂੰ ਵੀ ਨਹੀਂ ਪਤਾ ਕਿ ਮੇਰੀ ਫੈਮਿਲੀ 'ਚ ਜਾਂ ਜਿਹੜੇ ਵੀ ਮੈਨੂੰ ਜਾਣਦੇ ਹੋਣਗੇ ਕੰਮ 'ਤੇ ਜਾਂ ਕਿਤੇ ਵੀ ਕਿ ਮੈਂ ਕੋਈ ਚੈਨਲ ਬਣਾਇਆ ਵਾ ਜਾਂ ਕਿਵੇਂ, ਤਾਂ ਕੋਈ ਮੈਨੂੰ ਕਿਸੇ ਨੂੰ ਵੀ ਨਹੀਂ ਪਤਾ ਇਸ ਦੇ ਬਾਰੇ। ਅਤੇ ਮੈਨੂੰ ਵਧੀਆ ਲੱਗਦਾ ਕਿ ਮੈਂ ਉਹਨਾਂ ਲੋਕਾਂ ਨੂੰ ਦੱਸ ਰਹੀ ਹਾਂ ਜਿਨ੍ਹਾਂ ਨੂੰ ਮਤਲਬ ਕੋਈ ਵੀ ਚੀਜ਼ ਜੱਜ ਨਹੀਂ ਕਰਦੇ ਪਏ, ਜਾਂ ਮੈਂ ਉਹਨਾਂ ਤੋਂ ਕੋਈ ਵੀ ਚੀਜ਼ ਇਹ ਨਹੀਂ ਸੋਚਦੀ ਪਈ ਕਿ ਉਹ ਜੱਜ ਕਰਨ, ਕਿ ਉਹ ਮੇਰੇ ਬਾਰੇ ਐਵੇਂ ਸੋਚਣ, ਚੰਗਾ ਸੋਚਣ ਜਾਂ ਮਾੜਾ ਸੋਚਣ। ਜਸਟ ਇੱਕ ਗੱਲ ਦੱਸ ਰਹੀ ਹਾਂ, ਮੈਨੂੰ ਵਧੀਆ ਲੱਗਦਾ। ਮੇਰੇ ਚੈਨਲ 'ਤੇ ਸਿਰਫ ਤਿੰਨ ਹੀ ਸਬਸਕ੍ਰਾਈਬਰ ਨੇ, ਇੱਕ ਜਿਨ੍ਹਾਂ ਤੋਂ ਮੈਂ ਇਹ ਬਣਾਇਆ ਸੀਗਾ ਚੈਨਲ, ਕਿਉਂਕਿ ਮੈਂ ਜ਼ਿਆਦਾ ਮੋਬਾਇਲ ਯੂਜ਼ ਨਹੀਂ ਕਰਦੀ ਅਤੇ ਨਾ ਹੀ ਮੈਨੂੰ ਇੰਨਾ ਜ਼ਿਆਦਾ ਪਤਾ ਵਾ ਇਹਦੇ ਬਾਰੇ ਕਿ ਕਿਵੇਂ ਬਣਾਉਣਾ ਜਾਂ ਕਿਵੇਂ ਆ। ਅਤੇ ਉਹਨਾਂ ਨੇ ਮੈਨੂੰ ਨਹੀਂ ਪਤਾ ਕਿਵੇਂ ਪਹਿਲਾਂ ਹੀ ਇੱਕ ਸ਼ੋਅ ਹੋ ਰਿਹਾ ਸੀਗਾ ਜਦੋਂ ਮੈਨੂੰ ਬਣਾ ਕੇ ਦਿੱਤਾ, ਅਤੇ ਇੱਕ ਉਹਨਾਂ ਨੇ ਕਰ ਦਿੱਤਾ ਉੱਥੇ ਬੈਠਿਆਂ, ਅਤੇ ਇੱਕ ਮੇਰੇ ਹਸਬੈਂਡ ਨੇ ਕੀਤਾ ਹੋਇਆ। ਅਤੇ ਹਰੇਕ ਵੀਡੀਓ 'ਤੇ ਐਵਰੇਜ ਚਾਲੀ ਕੁ ਹੀ ਵਿਊਜ਼ ਆਉਂਦੇ ਨੇ, ਬਟ ਮੈਨੂੰ ਐਵੇਂ ਲੱਗਦਾ ਮੇਰੇ ਲਈ ਇਹ ਕਾਫੀ ਨੇ, ਜਿਵੇਂ ਕਿ ਮੈਨੂੰ ਕੋਈ ਨਹੀਂ ਜਾਣਦਾ ਫਿਰ ਵੀ ਕੋਈ ਤਾਂ ਵੇਖ ਹੀ ਰਿਹਾ ਨਾ ਮੇਰੀ ਵੀਡੀਓ ਨੂੰ। ਓਕੇ ਜੀ, ਅਤੇ ਹੁਣ ਆਪਣੀ ਮਹਿੰਦੀ ਹੋ ਗਈ ਆ ਡਨ ਅਤੇ ਮੂਡ ਵੀ ਹੋ ਗਿਆ ਬਿਲਕੁਲ ਠੀਕ, ਅਤੇ ਹੁਣ ਆਪਾਂ ਲੱਗੇ ਸੌਣ ਕਿਉਂਕਿ ਹੁਣ ਸਵੇਰੇ ਜਲਦੀ ਵੀ ਉੱਠਣਾ। ਟੇਕ ਕੇਅਰ, ਬਾਏ ਅਤੇ thank you ਸੁਣਨ ਲਈ।